ਹੋਇਆ ਸਹੀ ਆ ਸੱਕੀ ਕਿਰਨ ਦੇ ਨਾਲ ਨਾਲ ਜਿਹੜੇ ਪਿੰਡ ਹੈ, ਜਿਵੇਂ ਡੇਰੀਵਾਲ ਕਿਰਨ ਦਾ ਹੋਇਆ, ਨਾਲਾਂ ਵਾਲੀ ਦਾ ਹੋਇਆ, ਜੀਓ ਜਲਾਈ ਦਾ ਖਾਸ ਕਰਕੇ ਬਹੁਤ ਹੋਇਆ। ਤਾਂ ਇਸ ਕਰਕੇ ਜਿਨ੍ਹਾਂ ਦਾ ਵੀ ਹੋਇਆ, ਉਹਨਾਂ ਦੇ ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਦੀਆਂ ਕਰਕੇ ਗਿਰਦਾਵਰੀਆਂ ਵਗੈਰਾ, ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਬਥੇਰੀਆਂ ਮੁਸੀਬਤਾਂ ਬਾਰਡਰ ਵਾਲਿਆਂ ਨੂੰ ਪੈਂਦੀਆਂ ਰਹੀਆਂ। ਆਪਾਂ ਫਿਰ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਨੀ ਆ, ਤਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰੋ, ਸਰਕਾਰ ਤੁਹਾਡੇ ਨਾਲ ਹੈ। ਤਾਂ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚ ਕਾਮਯਾਬ ਹੋ ਕੇ ਖੇਤ ਸਾਫ਼ ਕਰਕੇ ਆਪਣੇ ਖੇਤ ਦੁਬਾਰਾ ਫਿਰ ਵਾਹੀਯੋਗ ਬਣਾ ਕੇ ਆਪਣੇ ਪਰਿਵਾਰਾਂ ਦੀ। ਮੈਂ ਬਹੁਤੀ ਵਾਰੀ ਵੇਖਿਆ ਕਿ ਕਈਆਂ ਦਾ ਨੁਕਸਾਨ ਨਹੀਂ ਹੁੰਦਾ, ਪਰ ਲਿਸਟ ਪਹਿਲਾਂ ਉਹਨਾਂ ਦੀ ਬਣਦੀ ਹੈ, ਉਹ ਪਹਿਲਾਂ ਉਹ ਅਪਰੋਚ ਕਰ ਲੈਂਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤਾਂ ਉਹ ਜਿਹੜੀ ਚੀਜ਼ਾਂ ਉਹ ਬਰਦਾਸ਼ਤ ਸਰਕਾਰ ਨੇ ਕਿਸੇ ਕੀਮਤ ਤੇ ਨਹੀਂ ਕਰਨੀ। ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਨੂੰ ਇਹੀ ਹਦਾਇਤ ਦੇ ਕੇ ਚੱਲਿਆ ਵੀ ਆਪਣਾ ਕੰਮ ਜਿਹੜਾ ਬੜੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਗੁਰਦਾਸਪੁਰ ਵਿੱਚੋਂ ਗੁਜ਼ਰਦੇ ਦਰਿਆ ਰਾਵੀ ਅਤੇ ਕਿਰਨ ਨਾਲਾ ਸੱਕੀ ਵਿੱਚ ਆਏ ਹੜ੍ਹ ਮਾਰੂ ਪਾਣੀ ਨਾਲ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਵੱਡਾ ਨੁਕਸਾਨ ਹੋਇਆ ਹੈ। ਇਸ ਬਾਬਤ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਲਾਨੌਰ ਦੇ ਬੀਡੀਪੀਓ ਦਫ਼ਤਰ ਵਿਖੇ ਸਬ ਡਿਵੀਜ਼ਨਲ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਅਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਸਰਕਾਰ ਵੱਲੋਂ ਲੋਕਾਂ ਲਈ ਆਈ ਰਾਹਤ ਸਮੱਗਰੀ ਯੋਗ ਅਤੇ ਲੋੜਵੰਦਾਂ ਤੱਕ ਪਹੁੰਚਣੀ ਚਾਹੀਦੀ ਹੈ। ਰੰਧਾਵਾ ਨੇ ਹਦਾਇਤ ਕੀਤੀ ਕਿ ਗਿਰਦਾਵਰੀਆਂ ਵਿੱਚ ਕੋਈ ਭੇਦਭਾਵ ਨਹੀਂ ਹੋਣ ਦਿੱਤਾ ਜਾਵੇਗਾ। ਵਿਧਾਇਕ ਰੰਧਾਵਾ ਨੇ ਕਿਹਾ ਕਿ ਜਿਸ ਦਾ ਖੇਤ ਉਸ ਦੀ ਰੇਤ ਦਾ ਮੁੱਦਾ ਸਰਕਾਰ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਕੈਬਨਿਟ ਵਿੱਚ ਇਹ ਪਾਸ ਹੋਇਆ, ਜਿਸ ਨਾਲ ਕਿਸਾਨਾਂ ਨੂੰ ਰਾਹਤ ਮਿਲੇਗੀ। ਉਹਨਾਂ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਵੀ ਅਸਫਲ ਦੱਸਿਆ।
ਅੱਜ ਬੀਡੀਪੀਓ ਦਫ਼ਤਰ ਕਲਾਨੌਰ 'ਚ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ ਤੇ ਸਮੁੱਚੀ ਐਸਡੀਓ ਬਿਜਲੀ ਬੋਰਡ ਤਾਂ ਸਮੁੱਚੀ ਜਿੰਨਾ ਵੀ ਪ੍ਰਸ਼ਾਸਨ ਬਲਾਕ ਕਲਾਨੌਰ ਦਾ, ਉਹਨਾਂ ਨੂੰ ਲੈ ਕੇ ਅੱਜ ਜਿਹੜੀ ਹੜ੍ਹ ਪਿਛਲੇ ਦਿਨੀ ਹੜ੍ਹ ਆਏ ਆ, ਉਹਨਾਂ ਨੂੰ ਲੈ ਕੇ ਅੱਜ ਸਾਰੀ ਜਿਹੜੀ ਆ ਸਮੀਖਿਆ ਕੀਤੀ ਗਈ ਹੈ। ਤਾਂ ਮੈਂ ਪ੍ਰਸ਼ਾਸਨ ਦੇ ਕੰਮਾਂ ਤੋਂ ਪੂਰਾ ਖੁਸ਼ ਹਾਂ ਕਿ ਇਹਨਾਂ ਨੇ ਪਿਛਲੇ ਦਿਨੀ ਜਿੰਨਾ ਵੀ ਕੰਮ ਕੀਤਾ ਹੜ੍ਹਾਂ ਨੂੰ ਲੈ ਕੇ, ਚਾਹੇ ਧੁੱਸੀ ਬੰਨ੍ਹ 'ਤੇ ਹੋਇਆ, ਚਾਹੇ ਹੁਣ ਬਾਅਦ 'ਚ ਵੀ ਹੈ, ਤਾਂ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿੰਨਾ ਰਾਤ ਦਿਨ ਮਿਹਨਤ ਕਰਕੇ ਤਾਂ ਇਸ ਮੁਸੀਬਤ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਕੱਢਿਆ ਜਿਨ੍ਹਾਂ ਨੂੰ ਇਸ ਮਾਰ ਦੀ ਹੜ੍ਹ ਦੀ ਮਾਰ ਹੇਠ ਆਏ ਸੀਗੇ। ਤਾਂ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਲਾਹ ਕਰ ਰਿਹਾ ਸੀ, ਕੱਲ੍ਹ ਡੇਰਾ ਬਾਬਾ ਨਾਨਕ ਬਲਾਕ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਕਲਾਨੌਰ ਦਾ ਹੋਇਆ ਸਹੀ ਆ ਸੱਕੀ ਕਿਰਨ ਦੇ ਨਾਲ ਨਾਲ ਜਿਹੜੇ ਪਿੰਡ ਹੈ, ਜਿਵੇਂ ਡੇਰੀਵਾਲ ਕਿਰਨ ਦਾ ਹੋਇਆ, ਨਾਲਾਂ ਵਾਲੀ ਦਾ ਹੋਇਆ, ਜੀਓ ਜਲਾਈ ਦਾ ਖਾਸ ਕਰਕੇ ਬਹੁਤ ਹੋਇਆ।
ਤਾਂ ਇਸ ਕਰਕੇ ਜਿਨ੍ਹਾਂ ਦਾ ਵੀ ਹੋਇਆ, ਉਹਨਾਂ ਦੇ ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਦੀਆਂ ਕਰਕੇ ਗਿਰਦਾਵਰੀਆਂ ਵਗੈਰਾ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਭਰਪਾਈ ਭਰਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਹੋ ਜੇ, ਉਹ ਜ਼ਰੂਰ ਆਪਾਂ ਕਰਾਂਗੇ। ਬਾਕੀ ਮੇਰੇ ਖਿਆਲ ਐਡੀ ਕੋਈ ਸਮੱਸਿਆ ਮੈਨੂੰ ਦੱਸਿਆ ਕਿ ਕੋਈ ਜ਼ਿਆਦਾ ਸਮੱਸਿਆ ਨਹੀਂ, ਫਿਰ ਵੀ ਅਗਰ ਕਲਾਨੌਰ ਦੇ ਕਿਸੇ ਪਿੰਡ 'ਚ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਪ੍ਰਸ਼ਾਸਨ ਤੱਕ ਪਹੁੰਚ ਕਰੇ ਔਰ ਉਹਨਾਂ ਦੀ ਜਿਹੜੀ ਹੈਗੀ ਆ ਸਮੱਸਿਆ ਉਹ ਪੂਰੀ ਕੋਸ਼ਿਸ਼ ਕਰਾਂਗੇ ਕਿ ਦੂਰ ਹੋ ਜੇ। ਬਹੁਤ ਵੱਡੀ ਗੱਲ ਹੈ ਕਿ ਮੈਂ ਪਹਿਲੇ ਦਿਨ ਤੋਂ ਜਦੋਂ ਛੱਬੀ ਤਰੀਕ ਨੂੰ ਫਲੱਡ ਆਉਂਦਾ, ਮੈਂ ਉਸੇ ਦਿਨ ਤੋਂ ਹੀ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਮੰਗ ਰੱਖਦਾ ਰਿਹਾ ਕਿ ਸਰਕਾਰ ਸਾਡੀ ਮਦਦ ਕਰੇ ਇਸ ਗੱਲ 'ਚ ਕਿ ਜਿਸ ਦੀ ਖੇਤ ਉਸ ਦੀ ਰੇਤ। ਉਹ ਅੱਜ ਮੇਰੀ ਗੱਲ ਸਮਝਣਾ ਕਿ ਮੈਂ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਖਲੋ ਕੇ ਗੱਲ ਕੀਤੀ ਆ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਗੱਲ ਅੱਜ ਪੂਰੀ ਹੋਈ ਆ ਕਿ ਜਿਸ ਦੇ ਖੇਤ ਉਸ ਦੀ ਰੇਤ। ਤਾਂ ਉਹਦਾ ਕੈਬਨਿਟ ਦੇ ਵਿੱਚ ਜਿਹੜਾ ਸੀਐਮ ਸਾਹਿਬ ਨੇ ਫੈਸਲਾ ਕੀਤਾ, ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ ਵੀ ਖੁੱਲ੍ਹੀ ਦਿੱਤੀ ਆ ਵੀ ਆਪਣੀ ਰੇਤ ਚੁੱਕ ਲੈਣ, ਵੇਚ ਲੈਣ, ਉਹਨਾਂ ਨੂੰ ਪੂਰਾ ਅਧਿਕਾਰ ਦਿੱਤਾ। ਇਸ ਕਰਕੇ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਥੋੜ੍ਹਾ ਜਿਹਾ ਹੌਸਲੇ ਤੋਂ ਕੰਮ ਲੈ ਕੇ ਤੇ ਮੁੜ ਹਿੰਮਤ ਨਾ ਹਾਰੋ। ਬਥੇਰੀਆਂ ਮੁਸੀਬਤਾਂ ਬਾਰਡਰ ਵਾਲਿਆਂ ਨੂੰ ਪੈਂਦੀਆਂ ਰਹੀਆਂ, ਆਪਾਂ ਫਿਰ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਨੀ ਆ, ਤਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰੋ, ਸਰਕਾਰ ਤੁਹਾਡੇ ਨਾਲ ਹੈ। ਤਾਂ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚ ਕਾਮਯਾਬ ਹੋ ਕੇ ਖੇਤ ਸਾਫ਼ ਕਰਕੇ ਆਪਣੇ ਖੇਤ ਦੁਬਾਰਾ ਫਿਰ ਵਾਹੀਯੋਗ ਬਣਾ ਕੇ ਆਪਣੇ ਪਰਿਵਾਰਾਂ ਦੀ ਪਾਲਣ ਪੋਸ਼ਣ ਪਹਿਲੇ ਦੀ ਤਰ੍ਹਾਂ ਕਰਦੇ ਰਹਾਂਗੇ। ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਹੜ੍ਹਾਂ ਨੂੰ ਲੈ ਕੇ ਫੈਸਲੇ ਕੀਤੇ ਨੇ, ਮੇਰੇ ਖਿਆਲ ਇਕੱਲਾ ਇਕੱਲਾ ਦੱਸਣ ਦੀ ਤਾਂ ਮੈਨੂੰ ਹੁਣ ਜ਼ਰੂਰਤ ਨਹੀਂ, ਪਰ ਲੋਕਾਂ ਦਾ ਬੜਾ ਬੇਸਬਰੀ ਨਾਲ ਪ੍ਰਾਈਮ ਮਿਨਿਸਟਰ ਦੀ ਵੇਟ 'ਚ ਸੀਗੇ ਕਿ ਪ੍ਰਾਈਮ ਮਿਨਿਸਟਰ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਆਉਣਾ ਤੇ ਹੜ੍ਹ ਪ੍ਰਭਾਵਿਤ ਵਾਸਤੇ ਉਹਨਾਂ ਨੇ ਕੁਛ ਲੋਕਾਂ ਨੂੰ ਰਾਹਤ ਦੇ ਕੇ ਜਾਣੀ ਹੈ। ਕਿ ਜਦੋਂ ਅਸੀਂ ਕਹਿੰਦੇ ਰਹੇ ਹਾਂ ਕਿ ਸਾਡਾ ਸੱਠ ਕਰੋੜ ਸੱਠ ਹਜ਼ਾਰ ਕਰੋੜ ਦਾ ਜਿਹੜਾ ਸਾਡਾ ਬਕਾਇਆ, ਚਾਹੇ ਜੀ ਐਸ ਟੀ ਦੇ ਰੂਪ 'ਚ ਹੋਵੇ ਚਾਹੇ ਆਰ ਡੀ ਐਫ ਦੇ ਰੂਪ 'ਚ ਹੋਵੇ, ਵੀ ਉਹ ਸਾਨੂੰ ਦੇ ਕੇ ਜਾਓ, ਪਲੱਸ ਸਾਡਾ ਵੀਹ ਹਜ਼ਾਰ ਕਰੋੜ ਰੁਪਈਏ ਦਾ ਜਿਹੜਾ ਖੇਤੀ ਦਾ ਨੁਕਸਾਨ ਹੋਇਆ, ਮਕਾਨਾਂ ਦਾ, ਮਜ਼ਦੂਰਾਂ ਦਾ ਨੁਕਸਾਨ ਹੋਇਆ। ਤਾਂ ਮੈਂ ਜੇ ਕੋ ਕਹਿੰਦੇ ਜ਼ਖਮਾਂ ਤੇ ਲੂਣ ਭੂਰਨ ਵਾਲੀ ਗੱਲ ਜਿਹੜੀ ਉਹ ਕੱਲ੍ਹ ਕਰਕੇ ਗਏ ਨੇ ਕਿ ਜਿਹੜਾ ਪੰਦਰਾਂ ਸੌ ਸੋਲਾਂ ਸੌ ਕਰੋੜ ਰੁਪਈਆ ਉਹਨਾਂ ਦਿੱਤਾ, ਤਾਂ ਮੇਰੇ ਖਿਆਲ ਇਹ ਤਾਂ ਇੱਕ ਮਜ਼ਾਕ ਹੈ ਪੰਜਾਬੀਆਂ ਨਾਲ ਕੀਤਾ। ਤਾਂ ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਉਮੀਦ ਸੀ ਕਿ ਜਿਹੜੀ ਬੀਜੇਪੀ ਦੀ ਸਰਕਾਰ ਆ ਉਹ ਪੱਗਾਂ ਵਾਲਿਆਂ ਦੇ ਬਿਲਕੁਲ ਵਿਰੁੱਧ ਆ, ਔਰ ਇਹ ਸਾਬਤ ਕਰ ਗਏ ਨੇ ਕਿ ਇਹ ਪੱਗਾਂ ਵਾਲਿਆਂ ਦੇ ਵਿਰੁੱਧ ਆ ਬੀਜੇਪੀ ਸਰਕਾਰ। ਤਾਂ ਕੋਈ ਨਹੀਂ, ਜੋ ਵੀ ਉਹ ਕਰਕੇ ਗਏ ਕੋਈ ਨਹੀਂ, ਪੰਜਾਬੀ ਹਿੰਮਤ ਨਹੀਂ ਹਾਰਨ ਵਾਲੇ, ਆਪਣੇ ਪੈਰਾਂ ਤੇ ਖਲੋਣਾ ਇਹ ਜਾਣਦੇ ਨੇ। ਪਰ ਕੇਂਦਰ ਦੀ ਸਰਕਾਰ ਨੂੰ ਐਡਾ ਜਿਹੜਾ ਮੈਂ ਕਹਿੰਦਾ ਬੇਹੁਦਾ ਫੈਸਲਾ ਨਹੀਂ ਕਰਨਾ ਚਾਹੀਦਾ। ਆਉਣ ਵਾਲੇ ਸਮੇਂ 'ਚ ਜਿਹੜੀ ਵੀ ਰਣਨੀਤੀ ਆਏਗੀ, ਤੁਹਾਡੇ ਕੋਲ ਹੀ ਆ ਜਾਣੀ ਆ। ਗਿਰਦਾਵਰੀਆਂ ਵੀ ਹੋਣਗੀਆਂ, ਕੱਚੇ ਮਕਾਨਾਂ ਦੀਆਂ ਡਿਟੇਲਾਂ ਵੀ ਬਣਨਗੀਆਂ। ਪ੍ਰਸ਼ਾਸਨ ਆਪਣੇ ਤੌਰ ਤੇ ਜਿਹੜਾ ਉਹ ਵੀ ਲੱਗਿਆ, ਤਿੰਨ ਤਿੰਨ ਟੀਮਾਂ ਸਾਡੀਆਂ ਲੱਗੀਆਂ। ਉਹ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਇੱਕ ਚੇਅਰਮੈਨ ਜਿਹੜਾ ਉਹ ਤਿੰਨਾਂ ਤਿੰਨਾਂ ਚੌਂ ਚੌਂ ਪਿੰਡਾਂ ਦੇ ਉੱਤੇ ਲਾ ਦਿੱਤਾ ਕਿ ਉਹ ਆਪਣੇ ਤੌਰ ਤੇ ਵੀ ਜਿਹੜੀਆਂ ਰਿਪੋਰਟਾਂ ਆਉਣਗੀਆਂ, ਅਸੀਂ ਉਹਦੀ ਤਸੱਲੀ ਕਰਾਂਗੇ ਕਿ ਉਹ ਵਾਕਈ ਜਾਇਜ਼ ਰਿਪੋਰਟਾਂ ਨੇ, ਜਿਨ੍ਹਾਂ ਦਾ ਖਰਾਬਾ ਹੋਇਆ ਜਾਂ ਜਿਨ੍ਹਾਂ ਦੇ ਮਕਾਨ ਕਰੈਕ ਹੋਏ ਨੇ ਜਾਂ ਜਿਨ੍ਹਾਂ ਦੇ ਮਕਾਨ ਡਿੱਗ ਗਏ ਨੇ, ਕੀ ਉਹਨਾਂ ਦੇ ਸਹੀ ਰਿਪੋਰਟ ਆਈ ਆ। ਜੇ ਸਹੀ ਰਿਪੋਰਟ ਆਏਗਾ ਤਾਂ ਉਹਨੂੰ ਤਾਂ ਹੀ ਓਕੇ ਕਰਾਂਗੇ। ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਮੈਂ ਬਹੁਤੀ ਵਾਰੀ ਵੇਖਿਆ ਕਿ ਕਈਆਂ ਦਾ ਨੁਕਸਾਨ ਨਹੀਂ ਹੁੰਦਾ, ਪਰ ਲਿਸਟ ਪਹਿਲਾਂ ਉਹਨਾਂ ਦੀ ਬਣਦੀ ਹੈ, ਉਹ ਪਹਿਲਾਂ ਉਹ ਅਪਰੋਚ ਕਰ ਲੈਂਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤਾਂ ਉਹ ਜਿਹੜੀ ਚੀਜ਼ਾਂ ਉਹ ਬਰਦਾਸ਼ਤ ਸਰਕਾਰ ਨੇ ਕਿਸੇ ਕੀਮਤ ਤੇ ਨਹੀਂ ਕਰਨੀ। ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਨੂੰ ਇਹੀ ਹਦਾਇਤ ਦੇ ਕੇ ਚੱਲਿਆ ਵੀ ਆਪਣਾ ਕੰਮ ਜਿਹੜਾ ਬੜੀ ਸੂਝ-ਬੂਝ ਨਾਲ ਕਰਨਾ, ਤਾਂ ਕਿਸੇ ਦੀ ਪੱਖਪਾਤ ਨਹੀਂ ਕਰਨਾ। ਜਿਹਦਾ ਹੱਕ ਬਣਦਾ ਭਾਵੇਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ, ਜਿਹਦਾ ਨੁਕਸਾਨ ਹੈ ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ, ਉਸ ਨੁਕਸਾਨ ਦੀ ਜਿਹੜੀ ਪੂਰਤੀ ਆਮ ਆਦਮੀ ਪਾਰਟੀ ਨੇ ਕਰਨੀ। ਦੇਖੋ ਜੀ, ਮੈਂ ਜਿੰਨੇ ਵੀ ਐਨ ਜੀ ਓ ਨੇ, ਧਾਰਮਿਕ ਸੰਸਥਾਵਾਂ ਨੇ ਜਾਂ ਜਿੰਨੀਆਂ ਵੀ ਹੋਰ ਨੇ ਐਨ ਜੀ ਓ ਲੱਗੇ ਨੇ, ਚਾਹੇ ਸਿੰਗਰ ਲੱਗੇ ਨੇ, ਚਾਹੇ ਸਾਡੇ ਸੈਲੀਬ੍ਰਿਟ ਬਹੁਤ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿੰਨਾ ਔਖੇ ਸਮੇਂ ਤੇ ਸਾਡੇ ਲੋਕਾਂ ਦੀ ਬਾਂਹ ਫੜੀ ਹੈ। ਔਰ ਮੈਂ ਹੁਣ ਵੀ ਵੇਖ ਰਿਹਾ ਕਿ ਸਾਡੇ ਗੁਰੂ ਕੇ ਬਾਗ ਵਾਲੇ, ਆਪਣੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਜਾਂ ਹੋਰ ਵੀ, ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਬੰਨ ਜਿਹੜੇ ਉਹਨਾਂ ਬਣਾਉਣੇ ਸ਼ੁਰੂ ਕੀਤੇ, ਬੰਨਣੇ ਸ਼ੁਰੂ ਕੀਤੇ। ਮੈਂ ਪੁਰਜੋਰ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਸਾਰੀਆਂ ਸੰਗਤਾਂ ਰਲ ਮਿਲ ਕੇ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ।